ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਕਾਫੀ ਦਿਨਾਂ ਤੋਂ ਕਰਨਲ ਸਾਹਿਬ ਦੇ ਨਾਲ ਹੋਈ ਕੁੱਟਮਾਰ ਨੂੰ ਲੈ ਕੇ ਚਾਰੇ ਪਾਸੇ ਜਿਹੜਾ ਹੈ ਔਰ ਆਮ ਲੋਕਾਂ ਦੇ ਵਿੱਚ ਵੀ ਗੁੱਸਾ ਹੈ, ਰਿਟਾਇਰ ਆਰਮੀ ਆਫੀਸਰ ਨੇ ਉਹਨਾਂ ਦੇ ਵਿੱਚ ਵੀ ਗੁੱਸਾ ਹੈ ਕਿ ਇਹਨਾਂ ਨੇ ਇੱਕ ਔਨ ਡਿਊਟੀ ਕਰਨਲ ਜੋ ਨੇ ਪੁਸ਼ਪਿੰਦਰ ਸਿੰਘ ਜੀ ਜਿਹੜੇ ਬਾਠ ਸਾਹਿਬ ਨੇ, ਉਹਨਾਂ ਦੇ ਨਾਲ ਅਜਿਹੀ ਹਰਕਤ ਕਿਉਂ ਕੀਤੀ, ਜਦ ਕਿ ਉਹ ਬਾਰ-ਬਾਰ ਆਪਣਾ I card ਦਿਖਾ ਰਹੇ ਸੀ, ਆਪਣੇ ਬਾਰੇ ਦੱਸ ਰਹੇ ਸੀ। ਉਸ ਦੇ ਬਾਵਜੂਦ ਵੀ ਇਹਨਾਂ ਆਫੀਸਰਾਂ ਨੇ ਪਲੱਸ ਉਹਨਾਂ ਦੇ ਜਿਹੜੇ ਸਬਆਰਡੀਨੇਟਸ ਨੇ ਉਹਨਾਂ ਦੀ ਕੋਈ ਵੀ ਗੱਲ ਨਹੀਂ ਮੰਨੀ। ਉਸ ਨੂੰ ਲੈ ਕੇ ਪਟਿਆਲੇ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਹੋਇਆ। ਇਕੱਠ ਦੇ ਦੌਰਾਨ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਵੱਡੀ ਗੱਲ ਹੈ ਕਿ ਉਹ ਕਿਹੜੀਆਂ ਧਾਰਾਵਾਂ ਨੇ ਜਿਨ੍ਹਾਂ ਧਾਰਾਵਾਂ ਦੇ ਤਹਿਤ ਐਫ ਆਈ ਆਰ ਦਰਜ ਹੋਈ ਹੈ। ਔਰ ਇਸ ਸਮੇਂ ਫੋਨ ਲਾਈਨ ਤੇ ਮੇਰੇ ਨਾਲ ਸੀਨੀਅਰ ਐਡਵੋਕੇਟ ਸ਼੍ਰੀ ਸਤੀਸ਼ ਕਰਕਰਾ ਜੀ ਜੁੜੇ ਹੋਏ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਧਾਰਾਵਾਂ ਜਿਹੜੀਆਂ ਨੇ ਕੀ ਇਹਨਾਂ ਦੇ ਵਿੱਚ ਜ਼ਮਾਨਤ ਹੋ ਸਕਦੀ ਹੈ ਔਰ ਕਿਹੜੀ ਕਿਹੜੀ ਇਹੋ ਜਿਹੀ ਧਾਰਾਵਾ ਧਾਰਾ ਧਾਰਾ ਲੱਗੀ ਹੋਈ ਹੈ ਜਿਹਦੇ ਕਰਕੇ ਜ਼ਮਾਨਤ ਨਹੀਂ ਹੋ ਸਕਦੀ। ਉਹਨਾਂ ਦੇ ਨਾਲ ਡਿਟੇਲ ਵਿੱਚ ਕਾਨੂੰਨੀ ਪੱਖ ਲੈਣ ਲਈ ਆਪਾਂ ਉਹਨਾਂ ਦੇ ਕੋਲ ਚੱਲਦੇ ਹਾਂ। ਇਹ ਕਰਕਰਾ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, welcome ਜੀ।
ਸਰ, ਅਸੀਂ ਵੀ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਤੁਹਾਡੀ ਆਵਾਜ਼ ਜਦੋਂ ਵੀ ਸਾਨੂੰ ਜ਼ਰੂਰਤ ਪੈਂਦੀ ਹੈ ਕਾਨੂੰਨੀ ਸਲਾਹ ਦੀ, ਅਸੀਂ ਤੁਹਾਡੇ ਦਰਵਾਜ਼ਾ ਖੜਕਾਉਂਦੇ ਹਾਂ। ਸਵਾਲ ਇਹ ਹੈ ਕਿ ਕੱਲ ਐਫ ਆਈ ਆਰ ਦਰਜ ਹੋਈ ਹੈ ਕਰਕਰਾ ਸਾਹਿਬ, ਔਰ ਉਹ ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ, ਪੂਰੀ ਦੁਨੀਆ ਇਸ ਸਮੇਂ ਸੁਣ ਰਹੀ ਹੈ, ਵੇਖ ਰਹੀ ਹੈ, ਔਰ ਕਿਹੜੀ-ਕਿਹੜੀ ਧਾਰਾ ਧਾਰਾ ਦੇ ਤਹਿਤ ਉਹਨਾਂ ਦੀ ਜ਼ਮਾਨਤ ਹੋਏਗੀ ਜਾਂ ਜਿਹੜੀ ਧਾਰਾ ਲੱਗੀ ਹੈ ਉਹ ਅਜਿਹੀ ਕਿਹੜੀ ਹੈ ਜਿਨ੍ਹਾਂ ਕਰਕੇ ਨਹੀਂ ਹੋਏਗੀ? ਸਰ, ਸਾਨੂੰ ਕਾਨੂੰਨੀ ਸਾਈਡ ਤੋਂ ਦੱਸੋ ਸਰ।
ਜੀ, ਇਸ ਤਰ੍ਹਾਂ ਹੈ ਕਿ ਉਸ ਐਫ ਆਈ ਆਰ ਦੇ ਵਿੱਚ ਨਾ ਇੱਕ ਸੌ ਨੌ ਬੀ ਐਨ ਐਸ ਲੱਗੀ ਹੋਈ ਹੈ ਇੱਕ ਤਾਂ।
ਜੀ।
ਅਟੈਂਪਟ ਟੂ ਮਰਡਰ ਹੈ ਇਹ।
ਓਕੇ।
ਔਰ ਇਹਦੇ ਚ ਦਸ ਈਅਰ ਜਿਹੜੀ ਹੈ ਨਾ ਸਜ਼ਾ ਹੋ ਸਕਦੀ ਹੈ।
ਜੀ।
ਤਾਂ ਇਹ ਜਿਹੜੀ ਹੈ ਨਾ ਨਾਨ ਬੇਲੇਬਲ ਹੈ।
ਜੀ।
ਹੁਣ ਜਿਹੜੀ ਮੈਂ ਧਾਰਾ ਬੋਲੂੰਗਾ ਤੁਹਾਨੂੰ, ਇਸ ਤਰ੍ਹਾਂ ਹੈ ਕਿ ਨਾਨ ਬੇਲੇਬਲ ਦਾ ਮਤਲਬ ਇਹ ਤਾਂ ਨਹੀਂ ਹੈ ਬਿਲਕੁਲ ਕਿ ਉਹ ਬੇਲ ਐਪਲੀਕੇਸ਼ਨ ਫਾਈਲ ਨਹੀਂ ਕਰ ਸਕਦੇ।
ਜੀ Right sir.
ਉਹ ਫਾਈਲ ਕਰ ਸਕਦੇ ਆ, ਲੇਕਿਨ ਇਹ ਕੋਰਟ ਨੇ ਦੇਖਣਾ ਹੈ ਕਿ ਉਹਨਾਂ ਦਾ ਕਿੰਨਾ ਕਸੂਰ ਹੈ, ਉਹਨੂੰ ਬੇਲ ਗ੍ਰਾਂਟ ਕਰਨੀ ਵੀ ਹੈ ਕਿ ਨਹੀਂ।
ਜੀ।
ਬੀ ਐਨ ਐਸ ਦੀ ਇੱਕ ਸੌ ਨੌ ਹੈ।
ਰਾਈਟ।
ਇਸ ਤੋਂ ਬਾਅਦ ਇਹਨਾਂ ਤੇ ਲੱਗੀ ਵੀ ਹੈ ਇੱਕ ਡਕੈਤੀ ਦੀ ਧਾਰਾ ਵੀ ਲੱਗੀ ਹੋਈ ਹੈ, ਤਿੰਨ ਸੌ ਦਸ।
ਓਕੇ, ਅੱਛਾ ਜੀ।
ਤਿੰਨ ਸੌ ਦਸ, ਇਹਦੇ 'ਚ ਵੀ ਦਸ ਸਾਲ ਹੈ ਸਜ਼ਾ ਔਰ ਇਹਦਾ ਵੀ ਬਿਲਕੁਲ ਇਹੀ ਸਟੇਟਸ ਹੈ ਜੋ ਮੈਂ ਪਹਿਲਾਂ ਇੱਕ ਸੌ ਨੌ 'ਚ ਦੱਸ ਕੇ ਹਟਿਆ।
ਜੀ। Right sir.
ਤੇ ਫਿਰ ਇਹਨਾਂ ਤੇ ਲੱਗੀ ਵੀ ਇੱਕ ਸੌ ਪੰਦਰਾਂ ਦੋ।
ਇੱਕ ਸੌ ਪੰਦਰਾਂ ਜੀ।
ਦੋ। ਤਾਂ ਇਹਦੇ ਵਿੱਚ ਹੈ ਕਿ ਕਿਸੇ ਨੂੰ ਜ਼ਖਮੀ ਕਰ ਦੇਣਾ ਜਾਣਬੁੱਝ ਕੇ, ਇਹਦੇ 'ਚ ਵੀ ਇੱਕ ਸਾਲ ਦੀ ਸਜ਼ਾ ਹੈ।
ਜੀ। ਓਕੇ।
ਫਿਰ ਇਹਨਾਂ ਤੇ ਲੱਗੀ ਵੀ ਹੈ ਇੱਕ ਸੌ ਸਤਾਰਾਂ ਇੱਕ।
ਰਾਈਟ।
ਇਹ ਗ੍ਰੀਵੀਅਸ ਹਰਟ ਹੈ ਕਿ ਉਹਨਾਂ ਨੂੰ ਇੰਜਰੀ ਪਹੁੰਚਾਉਣਾ, ਇਹਦੇ 'ਚ ਵੀ ਸੱਤ ਸਾਲ ਦੀ ਸਜ਼ਾ ਹੈ।
ਜੀ। ਓਕੇ।
ਫਿਰ ਇਹਨਾਂ ਤੇ ਲੱਗੀ ਵੀ ਹੈ ਇੱਕ ਸੌ ਛੱਬੀ ਦੋ।
ਜੀ।
ਤੇ ਕਿਸੇ ਨੂੰ ਜ਼ਬਰਦਸਤੀ ਰਸਤੇ ਵਿੱਚ ਰੋਕਣਾ ਤੇ ਉਸ ਤੋਂ ਬਾਅਦ ਉਹਦਾ ਨੁਕਸਾਨ ਕਰਨਾ, ਉਹਦੇ ਚਲੋ ਸਜ਼ਾ ਇੱਕ ਮਹੀਨੇ ਦੀ ਹੁੰਦੀ ਹੈ, ਲੇਕਿਨ ਇਨਕਲੂਡ ਤਾਂ ਹੋ ਗਈ ਨਾ ਬਾਕੀ ਸਜ਼ਾ ਦੇ ਨਾਲ।
ਓਕੇ। ਬਿਲਕੁਲ ਸਰ, ਬਿਲਕੁਲ।
ਹਾਂਜੀ, ਇਸੇ ਤਰ੍ਹਾਂ ਇੱਕ ਸੌ ਨੱਬੇ ਹੈ, ਜਿਹਦੇ ਵਿੱਚ ਇੱਕ ਇਕੱਠ ਜਿਹੜਾ ਹੈ ਇੱਕ ਤੋਂ ਵੱਧ ਬੰਦਿਆਂ ਦਾ, ਕਿਸੇ ਤੇ ਜਾਣ ਬੁੱਝ ਕੇ ਇੱਕ ਮਸ਼ਵਰਾ ਹੋ ਕੇ ਹਮਲਾ ਕਰ ਦੇਵੇ, ਇਹ ਉਹ ਹੈ ਇੱਕ ਸੌ ਨੱਬੇ।
ਜੀ। ਹੂੰ। ਜੀ।
ਹੁਣ ਗੱਲ ਇੱਥੇ ਆਉਂਦੀ ਹੈ ਕਿ ਜੇ ਇੱਕ ਸੌ ਨੌ ਲੱਗੀ ਤਾਂ ਇਹ ਸਾਰਿਆਂ ਦੀ ਇੱਕ ਤਰ੍ਹਾਂ ਨਾਲ ਜਿਹੜੀ ਹੈ ਨਾ ਇੱਕ ਸੌ ਨੌ ਦੇ ਨਾਲ ਹੀ ਪੜ੍ਹੀ ਜਾਊਗੀ, ਜਿਹਦੇ ਵਿੱਚ ਡਕੈਤੀ ਵੀ ਹੈ।
ਜੀ। ਹੂੰ।
ਡਕੈਤੀ ਇਹਨਾਂ ਦੀ ਕਿਉਂ ਲੱਗੀ ਹੈ? ਕਿਉਂਕਿ ਇਹਨਾਂ ਨੇ ਉਹਦਾ ਮੋਬਾਈਲ ਵੀ ਖੋਹਿਆ ਹੈ, ਕਿਉਂਕਿ ਇੱਕ ਆਰਮੀ ਅਫੀਸਰ ਹੈ ਉਹ ਔਰ ਇਨ ਸਰਵਿਸ ਹੈ, ਉਹਦੇ ਮੋਬਾਈਲ 'ਚ ਪਤਾ ਨਹੀਂ ਕੀ ਕੀ ਬਾਇਓਡਾਟਾ ਹੋਵੇ,
ਜੀ। ਜੀ। ਹੂੰ, ਬਿਲਕੁਲ ਜੋ
ਬਾਇਓਡਾਟਾ, ਕਿਉਂਕਿ ਉਹ ਕਰਨਲ ਹੈ ਔਰ ਫਿਰ ਵੀ ਉਹ ਇੰਟੈਲੀਜੈਂਸੀ ਜਿਹੜੀ ਹੈ ਨਾ ਆਰਮੀ ਦੀ, ਇੰਡੀਅਨ ਆਰਮੀ ਦੀ, ਉਹਦੇ ਨਾਲ ਸੰਬੰਧਿਤ ਹੈ।
ਜੀ ਜੀ। ਬਿਲਕੁਲ।
ਇਹ ਬਾਇਓਡਾਟਾ ਜਿਹੜਾ ਹੈ ਕਿਤੇ ਵੀ ਪਹੁੰਚ ਸਕਦਾ, ਪਾਕਿਸਤਾਨ ਵੀ ਪਹੁੰਚ ਸਕਦਾ, ਤਾਂ ਬਹੁਤ ਵੱਡਾ ਅਪਰਾਧ ਹੈ ਇਹ।
ਹੂੰ। ਜੀ, ਬਿਲਕੁਲ।
ਤਾਂ ਇਹਨਾਂ ਨੇ ਜਿਹੜਾ ਆ ਮਤਲਬ ਕਿ ਸਨੈਚਿੰਗ ਵੀ ਕੀਤੀ ਹੈ ਤੇ ਉਹਦਾ I D proof ਸੀ ਜਿਹੜਾ, I card ਸੀ, ਉਹ ਵੀ ਖੋਹ ਲਿਆ ਸੀ ਉਹਨਾਂ ਨੇ, ਤਾਂ ਡਕੈਤੀ ਉਹਨਾਂ ਦੇ ਤਾਂ ਲਾਈ ਗਈ ਹੈ।
ਹੂੰ। ਜੀ। ਜੀ।
ਹੁਣ ਤੁਸੀਂ ਤੁਹਾਡਾ ਕੁਐਸਚਨ ਆਉਂਦਾ ਹੈ ਕਿ ਇਹਦੇ 'ਚ ਬੇਲ ਹੋ ਸਕਦੀ ਹੈ ਕਿ ਨਹੀਂ।
ਨਹੀਂ ਹੋ ਸਕਦੀ ਜੀ ਸਰ।
ਇਹਦੇ 'ਚ ਬੇਲ ਦੇ ਬੇਲੇਬਲ ਤਾਂ ਹੈ ਨਹੀਂ। ਅਗਰ ਉਹ ਬੇਲ ਅਪਲਾਈ ਕਰਦੇ ਆ ਤਾਂ ਇਹ ਕੋਰਟ ਨੇ ਦੇਖਣਾ ਕਿ ਉਹਨਾਂ ਨੂੰ ਬੇਲ ਗ੍ਰਾਂਟ ਕਰਨੀ ਹੈ ਕਿ ਨਹੀਂ ਕਰਨੀ।
ਓਕੇ।
ਬਾਕੀ ਹੋਰ ਕੋਈ ਜਾਣਕਾਰੀ ਲੈਣਾ ਚਾਹੁੰਦੇ ਮੈਨੂੰ ਪੁੱਛ ਲਓ।
ਅੱਛਾ ਸਰ, ਮੈਂ ਇਹੀ ਪੁੱਛਣਾ ਚਾਹੁੰਦਾ ਕਿ ਇੱਕ ਆਰਮੀ ਆਫੀਸਰ ਤੇ ਅਟੈਕ ਹੋਇਆ ਤੇ ਆਰਮੀ ਦਾ ਵੀ ਇੱਥੇ ਕੋਈ ਅਲੱਗ ਕਾਨੂੰਨ ਹੈ?
ਆਰਮੀ ਦਾ ਤਾਂ ਇਸ ਤਰ੍ਹਾਂ ਹੈ ਕਿ ਅਗਰ ਤਾਂ ਉਹ ਆਰਮੀ ਆ ਕੇ ਉਸ ਟਾਈਮ ਇਹਨਾਂ ਨੂੰ ਮਤਲਬ ਦਖਲਅੰਦਾਜ਼ੀ ਕਰ ਦਿੰਦੀ, ਫਿਰ ਤਾਂ ਅੰਦਰ ਜੇ ਕੋਈ ਉਹਨਾਂ ਦੇ ਜੁਰਿਡਿਕਸ਼ਨ 'ਚ ਹੋਇਆ ਹੋਇਆ ਹੁੰਦਾ, ਫਿਰ ਫਿਰ ਤਾਂ ਉਹਨਾਂ ਦੇ ਕੋਰਟ ਮਾਰਸ਼ਲ ਵੀ ਹੋ ਜਾਂਦਾ।
ਜੀ। ਹੂੰ। ਕੀ ਬਾਤ ਹੈ।
ਹਾਂਜੀ, ਤੇ ਬਾਕੀ ਕੋਈ ਨਾ ਕੋਈ ਉਹਨਾਂ ਦੀ ਮਤਲਬ ਕਿ ਜੋ ਵੀ ਉਹਨਾਂ ਦੀ ਜੁਰਿਡਿਕਸ਼ਨ ਹੈ ਤੇ ਜਾਂ ਉਹਨਾਂ ਦਾ ਐਕਟ ਬੋਲਦਾ ਉਸ ਹਿਸਾਬ ਨਾਲ ਥੋੜਾ ਜਿਹਾ ਇਸ ਕਰਕੇ ਇਹ ਦੂਰ ਹੋ ਗਿਆ ਕੰਮ ਆਰਮੀ ਤੋਂ ਕਿ ਉਹਨਾਂ ਦੇ ਜੁਰਿਡਿਕਸ਼ਨ 'ਚ ਨਹੀਂ, ਮੋਰ ਓਵਰ ਇਹ ਛੁੱਟੀ ਤੇ ਸੀ ਕਰਨਲ।
ਜੀ। ਜੀ। ਜੀ।
ਅਦਰਵਾਈਜ਼ ਵੀ ਜੇ ਦੇਖਿਆ ਜਾਵੇ ਤਾਂ ਉਹਨੇ ਇੱਕ ਕਾਰਡ ਦਿਖਾਇਆ ਸੀ ਇਹਨਾਂ ਨੂੰ ਆਪਦਾ ਆਈਡੀ ਪ੍ਰੂਫ, ਲੇਕਿਨ ਇਹਨਾਂ ਨੇ ਉਹਦੀ ਵੀ ਰਿਸਪੈਕਟ ਨਹੀਂ ਕੀਤੀ, ਉਹਨੂੰ ਵੀ ਆਨਰ ਨਹੀਂ ਕੀਤਾ।
ਰਾਈਟ. ਐਜ਼ ਏ ਐਡਵੋਕੇਟ ਸਰ, ਤੁਸੀਂ ਵੀ ਮਤਲਬ ਤੁਹਾਡੇ ਨਾਲ ਵੀ ਕਾਫੀ ਸਾਲਾਂ ਤੋਂ ਜੁੜੇ ਹੋਏ ਆ, ਤੁਹਾਡੇ ਹਰ ਕਾਨੂੰਨੀ ਪੱਖ ਤੋਂ ਅਸੀਂ ਤੁਹਾਡੀ ਸਲਾਹ ਲੈਂਦੇ ਆ, ਤੁਹਾਨੂੰ ਰਿਕਾਰਡ ਕਰਦੇ ਆ, ਪੂਰੀ ਦੁਨੀਆ ਵੀ ਤੁਹਾਡੀ ਗੱਲਬਾਤ ਤੇ ਬਹੁਤ ਉਹ ਕਰਦੀ ਹੈ। ਲੇਕਿਨ ਸਵਾਲ ਇਹ ਹੈ ਕਿ I card ਇੱਕ ਆਰਮੀ ਆਫੀਸਰ ਦਿਖਾਉਂਦਾ ਹੈ, ਲੇਕਿਨ ਉਸ ਨੂੰ ਵੀ ਇਗਨੋਰ ਕੀਤਾ ਜਾਂਦਾ ਹੈ। ਆਮ ਜ਼ਿੰਦਗੀ ਦੇ ਬਾਰੇ ਇਹ ਤਾਂ ਹੋ ਸਕਦਾ ਹੈ ਕਿ ਕਾਨੂੰਨ ਦੇ ਮੁਤਾਬਕ ਨਾ ਹੋਵੇ, ਆਮ ਜੋ ਤੁਸੀਂ ਵੀ ਇੱਕ ਸਿਟੀਜ਼ਨ ਹੋ।
ਹੂੰ
ਜੇ ਆਰਮੀ ਦਾ ਕਾਰਡ ਹੀ ਸਾਡੇ ਦਿਲਾਂ ਦੇ ਵਿੱਚ ਨਹੀਂ ਹੈ ਤਾਂ ਫਿਰ ਆਰਮੀ ਨੂੰ ਆਪਾਂ ਆਪਾਂ ਕਿਸ ਕਦਰ ਉਹਨਾਂ ਦੀ ਰਿਸਪੈਕਟ ਕਰਦੇ ਹਾਂ ਸਰ?
ਹਾਂ, ਇੱਥੇ ਇਹੀ ਜਿਹੜੀ ਇਹ ਗੱਲ ਸਾਹਮਣੇ ਆਈ ਸੀ ਔਰ ਇਸੇ ਕਰਕੇ ਮਤਲਬ ਹਾਲਾਤ ਜਿਹੜੇ ਤੁਸੀਂ ਦੱਸ ਰਹੇ ਹੋ, ਇਸ ਦੇ ਮੁਤਾਬਕ ਹੀ ਇਹਨਾਂ ਦੇ ਖਿਲਾਫ ਐਡਾ ਐਕਸ਼ਨ ਹੋਇਆ।
ਜੀ,
ਅਦਰਵਾਈਜ਼ ਜੇ ਦੇਖਿਆ ਜਾਵੇ ਪੁਲਿਸ ਦੀ ਇਨਕਨਾਈਵੈਂਸ ਵੀ ਵਿੱਚ ਸੀ, ਯਾਨੀ ਮਿਲੀ ਭੁਗਤ ਸੀ ਨਾਲ।
ਜੀ।
ਤਾਂ ਪਹਿਲਾ ਪਰਚਾ ਤੁਹਾਡੇ ਯਾਦ ਹੋਣਾ ਅਨਨੋਨ ਦੇ ਖਿਲਾਫ ਕੀਤਾ ਗਿਆ ਸੀ,
ਕੀਤਾ ਗਿਆ ਸੀ, ਰਾਈਟ ਸਰ।
ਲੇਕਿਨ ਉਸ ਤੋਂ ਬਾਅਦ ਜਦੋਂ ਮਤਲਬ ਕਿ ਸਾਰੇ ਇਕੱਠੇ ਹੋ ਗਏ, ਆਰਮੀ ਆਫੀਸਰਸ ਨੇ ਜਿਹੜਾ ਹੈ ਆਬਜੈਕਸ਼ਨ ਰੇਜ਼ ਕੀਤਾ, ਤਾਂ ਆਬਜੈਕਸ਼ਨ ਰੇਜ਼ ਕਰਨ ਤੋਂ ਬਾਅਦ ਇਹ ਸਾਰੇ ਹਾਲਾਤ ਇੱਥੋਂ ਤੱਕ ਆਏ ਹੈ ਕਿ ਪਰਚਾ ਦਰਜ ਇਹਨਾਂ ਨੂੰ ਦੁਬਾਰਾ ਕਰਨਾ ਪਿਆ, ਬਾਰਾਂ ਬੰਦਿਆਂ ਦੇ ਖਿਲਾਫ ਕਰਨਾ ਪਿਆ ਹਾਂਜੀ, ਇਹ ਹਾਲਾਤ ਹੈ ਜੀ।
ਹੂੰ ਕਰਨਾ ਪਿਆ, ਯੈਸ। ਸੋ ਬਹੁਤ ਬਹੁਤ ਮਿਹਰਬਾਨੀ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Welcome ਜੀ,
ਤੁਸੀਂ ਇੰਨੇ ਬਿਜ਼ੀ ਹੋਣ ਦੇ ਬਾਵਜੂਦ ਵੀ ਤੁਸੀਂ ਟਾਈਮ ਦਿੱਤਾ ਹੈ, ਤੁਹਾਡਾ ਹਮੇਸ਼ਾ thanks ਹੈ ਸਰ, ਸ਼ੁਕਰੀਆ, ਮਿਹਰਬਾਨੀ ਸਰ।
Thank you ਜੀ, thank you ਜੀ।